ਜੀ। ਲੋ ਜੀ, ਕੀ ਹਾਲ ਚਾਲ ਸਾਰਿਆਂ ਦਾ ਜੀ? ਲੋ ਜੀ, ਆਪਾਂ ਸਮਾਨ ਪੈਕ ਕਰ ਲਿਆ ਜੀ। ਇਹ ਆਪਾਂ ਇਹ ਜਿਹੜਾ ਆਪਾਂ ਐਕਸਟਰਾ ਸਮਾਨ ਆ, ਇਹ ਆਪਾਂ ਸੇਲ ਕਰ ਦੇਣਾ ਤੇ ਕੋਈ ਕਬਾੜੀ ਆ ਗਿਆ ਜਾਂ ਕੋਈ ਹੈ ਨਾ, ਇਹ ਆਪਾਂ ਇਹਨਾਂ ਨੂੰ ਵੇਚ ਦੇਣਾ, ਠੀਕ ਹੈ ਜੀ। ਤੇ ਇਹ ਸਾਰਾ ਸਮਾਨ ਵੇਚਣ ਵਾਲਾ ਆ। ਇਹ ਬੂਟ ਕਿਸੇ ਨੂੰ ਦੇ ਦਿਆਂਗੇ ਕਿਉਂਕਿ ਥੋੜ੍ਹੇ ਖਰਾਬ ਹੋ ਗਏ ਬੂਟ। ਤੇ ਉਹ ਜਿਹੜਾ ਬੋਰਡ ਸੀ ਸਬਜ਼ੀ ਵਾਲਾ, ਉਹ ਆਪਾਂ ਪਾੜ ਦਿੱਤਾ ਆ, ਉਹ ਆਪਾਂ ਲਾਹ ਤਾ। ਤੋਂ ਇਹ ਵੀ ਆਪਾਂ ਸਕੰਜਾ ਜਿਹਾ ਇਕੱਠਾ ਕਰ ਦਿਆਂਗੇ, ਇਕੱਠਾ ਕੁੱਠਾ ਕਰਕੇ ਤੇ ਇਹ ਵੀ ਸਿੱਟ ਦਿਆਂਗੇ। ਸੋ ਉਹ ਜਿਹੜੀ ਆਪਣੀ ਬਾਈਕ ਖੜੀ ਆ, ਉਹ ਆਪਣੀ ਇਹ ਬਾਈਕ ਦੋਨੇ ਕਰ ਲਾਂਗੇ, ਇਹਨਾਂ ਦਾ ਜੁਗਾੜਮੈਂਟ, ਹਵਾ ਭਰਾਉਣ ਵਾਲੀ ਇਹਨਾਂ ਦੋਨਾਂ 'ਚ। ਸੋ ਜਿਹੜੇ ਟੇਬਲ ਆ ਵਾਲੇ, ਇਹ ਟੇਬਲ ਦਾ ਵੀ ਆਪਾਂ ਜੁਗਾੜਮੈਂਟ ਕਰ ਲੈਣਾ। ਤੇ ਬਾਕੀ ਉਹ ਜੋ ਆਪਣਾ ਏਸੀ ਆ, ਉਹ ਆਪਾਂ ਲਾ ਲੈਣਾ ਕੱਲ੍ਹ। ਤੇ ਮੰਮੀ ਉੱਧਰ ਬੈਠੇ ਆ, ਏਸੀ ਲਾ ਲੈਣਾ। ਤੇ ਉਹ ਆਪਣੀ ਜਿਹੜੀ ਬਾਕੀ ਸਮਾਨ ਸਮੂਨ ਆ, ਕੱਪੜੇ ਧੋ ਲਏ ਸਾਰੇ, ਕੱਪੜੇ ਸਾਰੇ ਵਾਸ਼ ਹੋ ਗਏ ਆ। ਉਹ ਦੇਖੋ। ਹਾਂਜੀ, ਵਾਈਟ ਸ਼ਰਟ ਲੱਭੀ ਨਹੀਂ, ਪਤਾ ਨਹੀਂ ਲੱਭ ਜਾਣੀ ਹੁਣ ਸਮਾਨ ਚੱਕਣ 'ਚ। ਸੋ ਬਾਕੀ ਜਿਹੜਾ ਆਪਣੀ ਐਲ ਸੀ ਡੀ ਵਗੈਰਾ ਆ, ਇਹ ਆਪਾਂ ਕੂਲਰ ਵਗੈਰਾ ਆਪਾਂ ਲਾ ਲੈਣਾ ਆ। ਉਹ ਆਪਣੀ ਅਲਮਾਰੀ ਆ, ਤੁਹਾਨੂੰ ਸਭ ਨੂੰ ਪਤਾ ਹੀ ਆ ਆਪਾਂ ਕਿੰਨੀ ਮਿਹਨਤ ਨਾਲ ਸਾਰਾ ਸਮਾਨ ਬਾਏ ਕੀਤਾ ਆ ਨਾ, ਕਿੱਦਾਂ ਆਪਾਂ ਸਾਰਾ ਸਮਾਨ ਲਿਆ ਆ ਨਾ। ਤੇ ਸੋ ਏਸੀ ਉੱਪਰ ਪਿਆ, ਏਸੀ ਦਾ ਗੱਤਾ ਗੁੱਤਾ ਕੱਢ ਲਿਆ। ਤੁਹਾਨੂੰ ਪਤਾ ਆ ਹਜੇ ਏਸੀ ਲਵਾਏ ਨੂੰ ਵੀਹ ਕੁ ਦਿਨ ਹੀ ਹੋਏ ਆ, ਸੋ ਇਹਨੂੰ ਲਾਉਣਾ ਪੈਣਾ ਹੁਣ। ਤੇ ਬਾਕੀ ਸਮਾਨ ਆਪਣਾ ਕੋਠੇ ਤੇ ਪਿਆ ਆ, ਬੈੱਡ ਤੇ ਤੇ ਸਾਰਾ ਸਮਾਨ ਜੋ ਵੀ ਆਪਾਂ ਸਾਰਾ ਇਕੱਠਾ ਕਰਕੇ ਤੇ ਆਪਾਂ ਚੱਲ ਜਾਣਾ, ਠੀਕ ਹੈ ਜੀ। ਤੇ ਕਦੋਂ ਜਾਣਾ ਆ, ਉਹ ਤੁਹਾਨੂੰ ਆਪਾਂ ਦੱਸ ਦਿੰਦੇ ਆ। ਅੱਜ ਕੱਲ੍ਹ ਕਦੋਂ ਵੀ ਜਾਣਾ ਆਪਾਂ ਤੁਹਾਨੂੰ, ਅੱਜ ਜਾਂ ਕੱਲ੍ਹ ਜਦੋਂ ਵੀ ਆਪਾਂ ਚੱਲ ਜਾਣਾ ਜਲਦੀ। ਸੋ ਆਪਾਂ ਤੁਹਾਨੂੰ ਉਹ ਦੱਸ ਦਿੰਦੇ ਆ। ਤੇ ਬਾਕੀ ਕਿੱਥੇ ਜਾਣਾ ਹੈ, ਤੁਹਾਨੂੰ ਇਹ ਵੀ ਦੱਸ ਦਿਆਂਗੇ, ਠੀਕ ਹੈ ਜੀ। ਬਸ ਗੱਲ ਚੱਲਦੀ ਪਈ ਹੈ ਦੋ ਚਾਰ ਘਰਾਂ ਦੇ ਵਿੱਚ, ਸੋ ਜਲਦੀ ਦੱਸਾਂਗੇ ਤੁਹਾਨੂੰ ਸਾਰਿਆਂ ਨੂੰ। ਸੋ ਕੀ ਹਾਲ ਚਾਲ ਤੁਹਾਡਾ ਜੀ ਸਾਰਿਆਂ ਦਾ? ਸੋ ਸਾਡੀ ਨਾਨੀ ਵੀ ਚੱਲ ਗਈ ਆ ਜੀ ਘਰੋਂ। ਉਹ ਵਿਚਾਰੀ ਵਿਚਾਰੀ ਕਹਿੰਦੀ ਕਹਿੰਦੀ ਤੁਸੀਂ ਤਾਂ ਆਪ ਚੱਲੇ ਆ, ਮੈਂ ਕਿੱਥੇ ਰਹਿਣਾ? ਹਾਏ ਰੱਬਾ ਮੇਰਿਆ। ਸੋ ਕਹਿੰਦੀ ਮੈਂ ਕਿੱਥੇ ਧੱਕੇ ਖਾਣੇ ਆ। ਆਪਾਂ ਗੱਲ ਤਾਂ ਉਹਦੀ ਵਿਚਾਰੀ ਦੀ ਸਹੀ ਆ ਨਾ, ਬਜ਼ੁਰਗ ਹੈਗੇ ਆ ਨਾ। ਓਏ ਨੰਨੂ, ਇੱਧਰ ਆ। ਉਹ ਦੇਖੋ ਕੀ ਕਰਦਾ। ਉਹ ਕੈਮਰਾ ਦੇਖ ਵੀ ਕਿੰਨਾ ਐਚ ਡੀ ਹੋਇਆ ਨਾ।
ਉਹ ਤਾਂ ਐਚ ਡੀ ਠੀਕ ਆ।
ਹਾਂ।
ਤੁਹਾਡੀਆਂ ਅੱਖਾਂ ਨੂੰ ਕੀ ਹੋਇਆ?
ਔਖਾ ਜਿਹਾ ਨਹੀਂ ਸੁੱਤਾ ਉੱਠਿਆ, ਥੋੜੀ ਅੱਖਾਂ ਚੜ ਗਈਆਂ। ਹਾਂਜੀ, ਸੈਂਡਲ ਦਿਖਾਵਾਂ? ਕਾਲੇ ਗੋਡੇ ਦੇਖੋ ਇਹਦੇ, ਕਾਲੇ ਗੋਡੇ ਦਿਖਾਈ ਓਏ।
ਕਾਲੇ ਗੋਡੇ ਦਿਖਾ ਦੇ।
ਬਾਏ।
ਹੈਂ?
ਚਾਚਾ ਚਲੋ ਮੈਂ ਕੋ ਕੋ ਛਾਬਾ।
ਕਿੱਥੇ ਚੱਲਾਂ? ਰਾਜਾ ਸਾਹਿਬ, ਗੁਰਦੁਆਰਾ ਸਾਹਿਬ।
ਅੱਛਾ। ਅੱਛਾ, ਹੂੰ, ਅੱਧਾ ਜਾਣਾ ਸਾਈਕਲ ਹੀ ਚੱਕਦਾ ਪਿਆ ਮੂਹਰੇ।
ਅੱਗੇ ਡਿੱਗਿਆ ਮੂੰਹ ਭਾਨੇ ਚ ਮੰਜੇ 'ਚ ਵੱਜਾ।
ਇੱਧਰ ਨੂੰ ਮੂੰਹ ਕਰਕੇ ਚੱਕ, ਇੱਧਰ ਨੂੰ ਫੇਸ ਕਰਕੇ ਚੱਕੋ, ਇੱਧਰ ਨੂੰ ਕਰੋ ਫੇਸ, ਦਿਖਾਓ ਚੱਕ ਕੇ।
ਮੈਂ ਬੈਠੀ ਨੋ ਲੋ ਗਈ।
ਗੱਡੀ ਦੀ ਬੈਟਰੀ ਲੋ।
ਏ
ਇਹ ਮੁੰਡਾ ਬਹੁਤ ਸ਼ੈਤਾਨ ਆ।
ਏ ਉਹ ਯਾਰ ਇਹ
ਮਕੈਨਿਕ
ਚੁੱਪ।
ਪਾਪਾ ਪਾਲੀਨਾ।
ਕੀ ਕਹਿੰਦਾ?
ਭਾਰੀ।
ਬਾਬਾ ਭਾਰੀ ਕਿੰਨਾ, ਇਹ ਮੁੰਡਾ ਬਹੁਤ ਸ਼ੈਤਾਨ ਆ।
ਕੋ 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 ਚਾਪ ਕਰਨਾ।
ਜਾਪ ਕਰਨਾ ਕੀ ਕੀ ਕਰਨਾ?
ਕੋ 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 ਚਾਪ ਕਰਨਾ।
ਸਾਹ ਬਣ ਚੰਗਾ।
ਕੀ ਕੀ ਹੈ?
ਇਹ ਕਰਦਾ ਵੇਖ ਲੋ ਕੀ ਰਹਿੰਦਾ ਨਾ ਇਹ।
ਲੈ ਲੈ ਲੈ, ਸੈਂਡਲ ਨਹੀਂ ਸੈੱਟ ਹੁੰਦੀ ਇਹਦੇ ਲਈ।
ਲੱਗਦੇ ਨੀ ਉਹ ਵੱਡੇ ਆ।
ਉਹ ਵੱਡੇ ਆ ਨਾ ਉਹਦੇ ਸੈਂਡਲ, ਉਹ ਤੈਨੂੰ ਏਦਾਂ ਹੀ ਲੈ ਕੇ ਦਿੱਤੇ ਆ। ਇਹ ਆਪਣੀ ਹੀ ਮਾਰਦਾ ਰਹਿੰਦਾ।
ਚੱਕ।
ਨਾ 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 ਨਾ, ਬੈਠ ਗਿਆ। ਤੇ ਬਾਕੀ ਆਪਾਂ ਕੱਪੜੇ ਵਗੈਰਾ ਧੋਂਦੇ ਪਏ ਆ ਤੇ ਸਮਾਨ ਦੀ ਕਰਦੇ ਪਏ ਆ ਜੀ ਪੈਕਿੰਗ ਆ। ਤੇ ਸਮਾਨ ਆਪਾਂ ਸਾਰਾ ਕੱਢਿਆ ਪਿਆ ਆ ਜਿਹੜਾ ਰਹਿੰਦਾ ਖੁੰਦਾ ਆ। ਬਾਕੀ ਜਿਹੜੇ ਕੱਪੜੇ ਕੁੱਪੜੇ ਆ, ਆਪਾਂ ਕਿਹਾ ਵੀ ਚਲੋ ਉਹ ਵੀ ਧੋ ਲਈਏ। ਸਵੇਰ ਦੇ ਸੱਤ ਵਜੇ ਦੀ ਉੱਠ ਕੇ ਤੇ ਸਾਰਾ ਕੰਮ ਕਾਰ ਲੱਗੇ ਹੋਏ ਕਰਨ। ਬਹੁਤ ਹੀ ਜ਼ਿਆਦਾ ਖਲਾਰਾ ਸੀਗਾ। ਹੁਣ ਆਪਾਂ ਕਰਦੇ ਪਏ ਆ ਕੰਮ। ਮੈਂ ਕਿਹਾ ਵੀ ਪਹਿਲਾਂ ਕੱਪੜਿਆਂ ਦਾ ਕੰਮ ਜਿਹੜਾ ਇਹ ਨਿਬੜ ਜਾਵੇ, ਫਿਰ ਸਾਰੀਆਂ ਚੀਜ਼ਾਂ ਜਿਹੜੀਆਂ ਧੋ ਧੋ ਕੇ ਮਤਲਬ ਟਿਕਾ ਲਾਂਗੇ। ਸੋਚਿਆ ਸੀ ਲਾਸਟ ਇੱਕ ਆਹੀ ਰਹਿ ਗਏ ਕੱਪੜੇ ਤੇ ਬਾਕੀ ਧੋ ਹੋ ਗਏ ਆ ਸਾਰੇ ਹੀ। ਬਾਕੀ ਹੁਣ ਕਰਦੇ ਪਏ ਆਪਾਂ ਕੰਮ ਤੇ ਮਨਵੀਰ ਸਾਡਾ ਖੇਡਦਾ ਪਿਆ। ਕੀ ਹੋਇਆ ਨੰਨੂ? ਨੰਨੂ, ਨੰਨੂ, ਆਪਾਂ ਖੇਡੀਆਂ ਕਿੱਦਾਂ ਕੀਤੀਆਂ? ਕਹਿੰਦਾ ਜੀ ਮੈਂ ਬਾਹਰ ਜਾਣਾ। ਆ ਜਾਓ।
ਸਾਰੇ ਪਾਸਿਓਂ ਅੱਜ ਸਫਾਈਆਂ ਸਫਾਈਆਂ ਕਹਿੰਦੇ ਹੁੰਦੀਆਂ ਪਈਆਂ। ਆਹ ਅਸੀਂ ਕੁੰਡਾ ਜ਼ਿਆਦਾ ਨਹੀਂ ਖੋਲੀਦਾ। ਤਾਂ ਵਿਕਰਮ ਵੀ ਗਏ ਹੋਏ ਆ, ਸਾਰੇ ਜਾਣੇ ਤਾਂ ਟੈਨਸ਼ਨ 'ਚ ਆ, ਕੀ ਕਰ ਸਕਦੇ ਆ। ਲੈ ਆਹ ਦੇਖੋ ਤਾਂ ਡੌਨ ਸਾਹਿਬ,
ਉਹ ਸੀ ਪੂਰਾ ਘਰ ਦਾ ਕੰਮ ਸਮਾਨ ਇੱਧਰ ਚੁੱਕਣਾ।
ਡੌਨ ਜੀ ਇਹ ਕੀ ਹੁੰਦਾ? ਖੇਡਦਾ ਦੇਖੋ, ਖੇਡਦਾ ਦੇਖੋ।
ਹੈਂ, ਆਹ ਹਲਦੀ ਚੜ ਗਈ ਆ।
ਆ ਕਹਿੰਦਾ ਆਇਆ।
ਇਹਦਾ ਡੈਡੀ ਇਹ ਵੀ ਸੀ ਹੈ ਨਾ ਐਨਕ।
ਆਹੋ, ਵਿਕਰਮ ਦੀ ਪੂਰੀ ਆਈ ਇਹਦੇ ਮੂੰਹ ਤੇ ਹਨਾ, ਦੇਖਿਆ
ਹਮ, ਡਿੰਗੀ ਨਹੀਂ ਹੋਈ ਆ।
ਉੱਥੇ ਪਈ ਰਹੀ ਨਾ। ਝਾੜੂ ਦੇਖੋ ਲਾਉਂਦਾ
ਹੁਣ ਕੀ ਕਰਨਾ ਆ?
ਹੁਣ ਜੋ ਵੀ ਆਪਣਾ ਕੰਮ ਵਗੈਰਾ ਜੋ ਕਿਹੜੇ
ਜਿਹੜੇ ਕਾਲੇ ਕਾਲੇ ਆ ਐਵੇਂ ਆਹੋ, ਉਹ ਕੀ ਸੀਗਾ ਵੀ ਦੋ ਲਿਫਾਫਿਆਂ 'ਚ ਏਦਾਂ ਦੇ ਨਿਕਲਦੇ ਸੀ ਉਹ।
ਕੇਕ ਫਰੂਟ। ਅੱਛਾ ਆਹੋ ਆਹੋ, ਬ੍ਰੈਡ ਜੇ ਸੀਗੇ ਉਹ ਵੀ।
ਹਮ, ਉਹ ਪਰ ਦੂਜੇ ਨੇ ਆਹ ਦੇਖ ਲਾ।
ਇਹਨੇ ਕਿੱਥੋਂ ਖਾਣੇ ਆ? ਦੇਖੋ ਤਾਂ ਪਾਈ ਪਜਾਮੀ।
ਜੋਕਰ ਨੰਨੂ ਜੋਕਰ ਜੋਕਰ।
ਜਦੋਂ ਜਦੋਂ ਬੰਦਾ ਰਹਿੰਦਾ ਆ ਉਦੋਂ ਬੰਦਾ ਕਿੱਦਾਂ ਦਾ ਲੱਗਦਾ ਨਾ, ਜਦੋਂ ਕਹਿ ਦਿੰਦੇ ਕਿ ਛੱਡਣਾ ਘਰ ਉਦੋਂ ਆਪਾਂ ਨੂੰ ਕਿੱਦਾਂ ਦਾ ਲੱਗਦਾ, ਫੀਲ ਹੁੰਦਾ ਨਾ, ਹੋਰ ਤਰ੍ਹਾਂ ਲੱਗਦਾ ਨਾ।
ਹੁਣ ਹੋਰ ਤਰ੍ਹਾਂ
ਕਹਿਣ ਦੇ ਲਾ ਯਾਰ ਇੱਥੇ ਸਾ ਕਿੰਨਾ ਟਾਈਮ ਆਪਾਂ
ਹੁਣ ਅੱਚੋ ਅਜੀ ਲੱਗੀ ਹੈ ਨਾ ਮਨ
ਉਹੀ।
ਉਹ ਤਰ੍ਹਾਂ ਹੁੰਦੀ।
ਮੇਰਾ ਵੀ ਨੀ ਦਿਲ ਕੀਤਾ ਨਹਾਉਣ ਨੂੰ,
ਆਹ ਦੇਖ ਲਾ, ਉਦਾਂ ਹੀ ਜਿੱਦਾਂ ਦੇ ਕੱਪੜੇ ਸਵੇਰ ਦੇ ਪਾਏ ਉਦਾਂ ਹੀ ਪਾਏ।
ਮੇਰਾ ਵੀ ਨੀ ਦਿਲ ਕੀਤਾ ਨਹਾਉਣ ਨੂੰ, ਮੇਰਾ ਵੀ ਨੀ ਜੀ ਕੀਤਾ ਅੱਜ।
ਨਹਾਤੀ ਨੀ ਸਵੇਰ ਦੀ ਬਸ ਕੰਮ।
ਅੱਜ ਅਸੀਂ ਸਾਡਾ ਕਹਿ ਲਓ ਵੀ ਇੰਨਾ ਕੁ ਜ਼ਿਆਦਾ mood ਖਰਾਬ ਆ, ਨਾ ਕੁਛ ਰੋਟੀ ਖਾਣ ਨੂੰ ਜੀ ਕਰਦਾ।
Papa taga, yang pataga.
ਸਵੇਰੇ ਬਣਾ ਲਈ ਆ ਰੋਟੀ,
Papa taga.
ਆਹ ਹਾਲ ਦੇਖੋ,
ਬਸ ਹਾਲ ਚੈੱਕ ਕਰ ਲਓ ਤੁਸੀਂ।
Pataga.
ਸਵੇਰ ਦਾ ਬੁਰਾ ਹਾਲ ਹੋਇਆ, ਏਦਾਂ ਹੀ ਘੁੰਮਦਿਆਂ ਦਾ ਬਸ ਨਹਾਤੇ ਨਹੀਂ।
ਤੇ ਸਵੇਰ ਦੇ ਕੋਈ ਨਹੀਂ ਨਹਾਤੇ।
Papa taga. Pataga.
ਮਧੋੜੀਆਂ ਵੀ ਲੜਾ ਲਈਆਂ।
ਸਾਡੇ ਮਨਵੀਰ ਨੂੰ ਵਿਚਾਰੇ ਨੂੰ, ਮਨਵੀਰ ਨੂੰ ਨੀ ਵਿਚਾਰੇ ਨੂੰ ਕੁਛ ਵੀ ਇਸ ਚੀਜ਼ ਦਾ ਪਤਾ।
ਮਧੋੜੀਆਂ ਵੀ ਅੱਜ ਇੰਨੀਆਂ ਮੇਰੇ ਲੜ ਗਈਆਂ, ਮੇਰੇ ਪਿੱਛੇ ਹੀ ਪੈ ਗਈਆਂ ਉੱਥੋਂ।
ਹੂੰ ਪਰ
ਮੈਂ ਅਹ, ਖੜੀ ਵੀ ਉਹ ਮੈਂ ਬ- ਖੜੀ ਵੀ ਉਹ ਕੁਰਸੀ ਦੇ ਨਾਲ ਹੋ ਗਈ ਤੇ ਮੈਨੂੰ ਉੱਥੇ ਹੀ ਘੇਰ ਲਿਆ ਉਹਨੇ।
ਆਹੋ ਮੰਮੀ ਤਾਂ ਸਾਰੀਆਂ ਹੀ ਮਧੋੜੀਆਂ।
ਮੇਰੇ ਕੋਲ ਨਿੱਕ ਮੈਂ ਚੁੰਨੀ ਸੱਟ ਕੇ ਏਦਾਂ ਦਾ ਕਰ ਕਰਕੇ ਨਿਕਲੀ ਆ।
ਹੂੰ
ਹੋਰ ਮੇਰੇ ਤਾਂ ਪਤਾ ਨਹੀਂ ਕਿੰਨੀਆਂ ਕੁ ਲੜਨੀਆਂ ਸੀ।
ਹੂੰ
ਉਹ ਸੀਗੀਆਂ ਏਦਾਂ ਹੀ ਨਿਕਲਿਆ ਥੱਪਾ ਹੀ।
ਫਾਟਕ ਲੱਗਾ।
ਖੋਲ
ਕੀ ਲੱਗਾ?
Pat.
ਫਾਟਕ।
ਫਾਟਕ। ਤੇ ਕਹਿੰਦੇ ਆ ਵਿੱਚ ਬੀਬੀ ਵੀ ਅੱਜ ਚਲ ਗਏ ਆ।
ਬੀਬੀ ਵੀ ਚਲੇ ਗਈ। ਦੇਖ ਲਾ ਵੀ ਬੀਬੀ ਵੀ ਨਹੀਂ ਰਹੀ ਏਦਾਂ ਦੀ ਹਾਲਤ ਦੇ ਵਿੱਚ, ਮੇਰੀ ਧੀ ਔਖੀ ਹੈ ਜਾਂ ਕਿੱਦਾਂ ਨਾ, ਫਟਾਫਟ ਤੁਰ ਗਈ।
Di kau.
ਕਹਿੰਦੀ ਬਣਾ ਸਕੇ, ਕਹਿੰਦੀ ਅਖੇ ਮੈਂ ਕਿਹਾ ਮੈਨੂੰ ਕਿਤੇ ਦੇ ਦੇ, ਮੈਂ ਫੋਨ ਫਾਨ ਮੇਰੇ ਕੋਲ ਹੈ ਨਹੀਂ ਸਿਮ। ਭਾਈ ਆਪਣੇ ਫੋਨ 'ਚ ਸਿਮ ਪਾ, ਕਹਿੰਦੀ ਜਿੱਦਾਂ ਮਰਜ਼ੀ ਕਰ। ਏਦਾਂ ਕਹਿ ਕੇ ਬੱਸੇ ਚੜ੍ਹ ਗਈ। ਮੈਨੂੰ ਗੁੱਸਾ ਤਾਂ ਬੜਾ ਆਇਆ, ਪਰ ਮੈਂ ਕਿਹਾ ਪਹਿਲਾਂ ਵੀ ਨਹੀਂ ਮੇਰੇ ਦੁੱਖ ਸੁੱਖ ਚਾਹੀਦੀ, ਹੁਣ ਵੀ ਨਹੀਂ ਆਈ ਬੈਠੀ।
ਭਰਾਵਾ ਤੁਰ ਗਏ ਸਾਰੇ ਜਾਣੇ।
ਫਟਾਫਟ ਭੱਜ ਗਈ।
ਕੀ ਕਰਨਾ ਆ, ਦੁੱਖ ਸੁੱਖ ਚ ਆਪਣੇ ਸਾਰੇ ਕਹਿੰਦੇ ਆ ਵੀ ਸਾਰੀ ਫੈਮਿਲੀ ਸ਼ਾਮਲ ਹੋਣੀ ਚਾਹੀਦੀ ਆ ਹਰ ਇੱਕ ਦੁੱਖ 'ਚ ਵੀ, ਹਰ ਇੱਕ ਸੁੱਖ 'ਚ ਵੀ।
ਉਹਨੂੰ ਪਤਾ ਨਹੀਂ ਕੀ ਹੋ ਗਿਆ, ਮਿੰਟਾਂ 'ਚ ਤਿਆਰ ਹੋ ਗਈ।
ਉਹ ਇਹਨਾਂ ਨੂੰ ਏਦਾਂ ਸੀਗਾ ਨਾ ਕਿ ਪਤਾ ਨਹੀਂ ਇਹਨਾਂ ਨੇ ਕਿਹੜੇ ਟਾਈਮ ਕਿੱਦਾਂ ਚੱਲ ਜਾਣਾ ਆ, ਵੀ ਮੈਂ ਕਿੱਦਾਂ ਜਾਊਂਗੀ ਜਾਂ ਮੈਨੂੰ ਕੌਣ ਲੈ ਕੇ ਆਊਗਾ, ਕੌਣ ਲੈ ਕੇ ਜਾਊਗਾ, ਉਹ ਏਦਾਂ ਹੋ ਗਿਆ ਉਹਨਾਂ ਨੂੰ।
ਆਹ ਮੈਂ ਕਿਹਾ ਅਸੀਂ ਤੈਨੂੰ ਛੱਡ ਆਵਾਂਗੇ, ਚੜਾ ਦੇਵਾਂਗੇ, ਉੱਧਰੋਂ ਬੱਸਾਂ ਸਿੱਧੀਆਂ ਜਾਂਦੀਆਂ ਜਲੰਧਰ ਨੂੰ।
Pataga. Jangan pataga.
ਤਾਂ ਫਿਰ ਕੀ ਅਜੇ ਲੱਗਾ ਦਾ?
ਮਰਜ਼ੀ ਆ ਕਿਸੇ ਦੀ।
ਕੀ ਲੱਗਾ?
Pat. Jangan oke.
ਕਹਿੰਦੇ ਹੁੰਦੇ ਦੁੱਖ ਸੁੱਖ ਦੇ
ਕਿੱਥੇ ਜਾਣਾ?
Jangan oke.
ਵਿੱਚ ਸਾਥ ਹੋਣਾ ਚਾਹੀਦਾ ਸਾਰਿਆਂ ਦਾ।
ਨਾ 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 ਨਾ, ਐਵੇਂ ਮਾਰਦਾ ਰਹਿੰਦਾ ਆਪਣੀਆਂ। ਚਲੋ ਕੋਈ ਨਾ,
ਮੈਨੂੰ ਪਹਿਲਾਂ ਵੀ ਨਹੀਂ ਸਾਥ ਮਿਲਿਆ, ਹੁਣ ਵੀ ਨਹੀਂ।
ਦੁੱਖ ਸੁੱਖ 'ਚ ਹੈਗੇ ਸਾਰੇ ਜਣੇ ਆਪਾਂ, ਟੈਨਸ਼ਨ ਨਹੀਂ, ਟੈਨਸ਼ਨ ਨਹੀਂ ਕੋਈ ਚੀਜ਼ ਦੀ। ਬਸ ਇਹ ਆ ਵੀ ਆਪਾਂ ਹੈਗੇ ਆ ਨਾ ਸਾਰੇ ਜਣੇ।
ਨਹੀਂ ਵੀ ਤੂੰ ਰਹਿ ਲਾ, ਤੈਨੂੰ ਅਸੀਂ ਕਹਿੰਦੇ
ਜਿੱਦਣ ਆਏ ਸੀਗੇ ਉਹਨਾਂ ਦਾ ਉਦਣ ਵੀ ਦਿਲ ਕਰਦਾ ਸੀ, ਕਹਿੰਦੇ ਮੈਂ ਜਾਣਾ ਉਧਰ ਵਿੱਚ।
ਉਦਣ ਕਹਿੰਦੀ ਮੈਂ ਹੁਣੇ ਚੱਲ ਜਾਵਾਂ, ਬਸ ਪਤਾ ਹੀ ਲੈਣਾ ਹੀ ਕਹਿੰਦੀ।
ਹਾਂ ਚੱਲ ਕੋਈ ਗੱਲ ਨਹੀਂ। ਤੇ ਪਰ ਏਦਾਂ ਕਿ ਹੁਣ ਸਾਡਾ ਦਿਲ ਜਿਹੜਾ ਨਾ ਉਹ ਏਦਾਂ ਏਦਾਂ ਕਰਦਾ ਆ।
ਦੂਜੀਆਂ ਕੁੜੀਆਂ ਕੋ ਦਸ ਦਸ ਮਹੀਨਾ ਮਹੀਨਾ ਰਹਿੰਦੀ ਇਹ, ਦੋ ਦੋ ਮਹੀਨੇ।
ਹੁਣ ਸਾਡਾ ਦਿਲ ਏਦਾਂ ਦਾ ਕਰਦਾ ਵੀ ਅਸੀਂ ਪਤਾ ਨਹੀਂ ਕਿਹੜੇ ਟਾਈਮ ਕਦੋਂ ਜਾਣਾ ਹੈ, ਕਿਹੜੇ ਟਾਈਮ ਨਹੀਂ। ਤੇ ਸਵੇਰ ਦੀਆਂ ਬਸ ਮੈਂ ਤਾਂ ਠੀਕ ਨਹੀਂ ਸੀਗੀ ਤੇ ਮੇਰੇ ਤੋਂ ਜਿੰਨਾ ਕੁ ਹੋ ਸਕਿਆ ਮੈਂ ਕੰਮ ਕੀਤਾ, ਤੇ ਬਾਕੀ ਮੰਮੀ ਹੁਣੀ ਵੀ ਕਰਨ ਦਾ ਆ ਸਾਰੇ। ਉਹ ਉਧਰੋਂ ਮਧੋੜੀਆਂ ਵਗੈਰਾ ਉਧਰਲੀ ਸਾਈਡ ਬਹੁਤ ਜ਼ਿਆਦੀਆਂ ਆ, ਤੇ ਉਧਰੋਂ ਸਫਾਈ ਵਗੈਰਾ ਕੀਤੀ ਪਹਿਲਾਂ ਦਫ਼ਤਰ ਕੋਠੇ ਦਾ, ਫਿਰ ਹੁਣ ਜਾਣ ਲੱਗਿਆ ਵੀ ਇੱਕ ਵਾਰੀ ਸਾਰੇ ਸਾਫ਼ ਸਫਾਈ ਕਰਕੇ ਜਾਣੀ ਆ।
ਪਹਿਲਾਂ ਦਫ਼ਤਰ ਕੀਤਾ, ਫਿਰ ਉੱਪਰੋਂ ਕੀਤਾ ਸਾਰਾ ਹੀ। ਓਏ ਪਾਣੀ ਜਾਣਾ।
ਤੇ ਬਾਕੀ ਉੱਦਾਂ ਝਾੜੂ ਪੋਚਾ ਸਾਰਾ ਵਗੈਰਾ ਲੱਗ ਗਿਆ, ਬਾਥਰੂਮ ਵਗੈਰਾ ਸਭ ਕੁਝ ਧੋ ਹੋ ਗਿਆ।
ਮਜ਼ਾ ਆ ਗਿਆ ਮਿੱਟੀ ਖਾ ਕੇ।
ਮੈਨੂੰ ਤੇਰਾ ਮਸਾਂ ਹੀ ਦਵਾਈ ਲੈ ਕੇ ਆਏ।
ਕਹਿੰਦਾ ਕਹਿੰਦਾ ਆ ਮਜ਼ਾ ਦੇਖ ਹੁਣ ਢਿੱਡ
ਢਿੱਡ ਦੇਖਣ ਲੱਗਾ, ਦੇਖੋ ਢਿੱਡ ਦੇ।
ਮਿੱਟੀ ਨਾਲ ਢਿੱਡ ਭਰ ਗਿਆ। ਦੇਖੋ
ਇਹ ਕੀ ਆ? ਇਹ ਕੀ ਆ?
ਮੱਟੀ।
ਕੀ ਇਹਨਾਂ ਨੂੰ? ਮੱਟੀ। ਪੂਰੀ ਕਾਪੀ ਕਰਦਾ ਮੰਮਾ ਇਹ, ਪੂਰੀ ਕਾਪੀ ਆ ਇਹ, ਡਬਲ ਰੋਲ ਆ ਬਾਪੂ ਦਾ।
ਹੂੰ ਤੇ ਹੁਣ ਆਹ ਤਾਂ ਹੋ ਗਿਆ, ਉਹਨਾਂ ਨੂੰ ਸਾਈਡ ਤੇ ਕਰ ਦਈਏ ਸਮਾਨ।
ਹੈਂ,
ਆਹ ਜਿਹੜਾ ਸਮਾਨ ਹੈ ਇਹਨੂੰ ਇੱਕ ਪਾਸੇ ਕਰ ਦਈਏ, ਭਿੱਜ ਨਾ ਜਾਵੇ, ਮੀਂਹ ਦਾ ਪਤਾ ਨਹੀਂ।
ਮੀਂਹ ਦਾ ਨੀ ਕੋਈ ਪਤਾ ਹੈਗਾ।
ਏਦਾਂ ਕਰਦੇ ਇੱਥੇ ਕੀ ਕਰ ਦਿੰਦੇ ਬਰਾਂਡੇ 'ਚ। ਹੈਂ
ਮੇਰਾ ਇਰਾਦਾ ਸੀਗਾ ਵੀ ਕੂਲਰ ਕੱਢ ਕੇ ਉਹਨੂੰ ਧੋ ਲੈਂਦੇ ਹਨਾ,
ਉਹਦੇ ਅੱਜ ਮੈਂ ਚਲਾਇਆ ਉਧਰ ਸਮੈਲ ਬਹੁਤ ਹੁੰਦੀ ਸੀ ਵਿੱਚੋਂ।
ਉਹਨੂੰ ਧੋ ਲੈਂਦੀ ਤੇ ਮੈਂ ਕਿਹਾ ਵੀ ਇਹ ਉੱਠ ਜਾਣ, ਚੱਲ ਇਹ ਧਵਾ ਦਿੰਦੇ ਨਾਲ।
ਧੋ ਲੈਣ। ਚਲ ਉਹ ਤਾਂ ਕੋਈ ਗੱਲ ਨਹੀਂ, ਉਹ ਤਾਂ ਸਾਫ਼ ਉੱਥੇ ਵੀ ਕਰ ਲਵਾਂਗੇ, ਥੱਲੇ ਡੱਬਾ ਜਿਹਾ ਹੀ ਕਰਨਾ।
ਹੂੰ
ਕੋਈ ਗੱਲ ਨਹੀਂ, ਰਹਿਣ ਦੇ, ਉੱਥੇ ਹੀ ਕਰਾਂਗੇ।
ਤੇ ਹਮ
ਜਦੋਂ ਲਾਉਣਾ ਨਾ ਸਾਈਡ ਤੇ ਬੰਨ ਕੇ ਕੱਪੜਾ, ਫਿਰ ਸਫਾਈ ਕਰ ਲਈ।
ਹਜੇ ਉਹ ਵੀ ਲਾਉਣਾ ਏਸੀ ਵੀ।
ਉਹ ਕੱਲ ਹੀ ਕਹਿੰਦੇ।
ਕੱਲ ਨੂੰ ਕਹਿੰਦੇ ਪਏ ਲਾਉਣ।
ਉਹ ਤਾਂ ਆਉਣ ਲੱਗੇ ਸੀ ਵਿਕਰਮ ਵਿਕਰਮ ਕਹਿੰਦਾ ਨਾਲ ਕੱਲ ਹੀ ਤੇ ਨਾਲ ਹੀ ਉੱਥੇ ਲਵਾ ਦੂੰਗੇ।
ਇਹਨਾਂ ਨੇ ਕਿਹਾ, ਇਹ ਕਹਿੰਦੇ ਵੀ ਨਾਲ ਹੀ ਲਾ ਲਾ ਕੇ ਨਾਲ ਹੀ ਲਵਾ ਦਾਂਗੇ। ਏਦਾਂ ਗੱਲ ਕਰਦੇ ਸੀ।
ਇਹ ਵੀ ਏਦਾਂ ਹੀ ਡਿੱਗਿਆ ਨੇ, ਬਾਲਟੀ ਏਡੀ ਪਈ ਹੈ ਨਾ ਇਹਦੀ, ਇਹ ਮੰਜੇ 'ਚ ਵੱਜਾ ਸੀ ਜਾ ਕੇ। ਤੁਸੀਂ ਸੁੱਤੇ ਸੀ ਜਦੋਂ ਇਹ। ਏਦਾਂ ਹੀ ਟਾਇਰ ਚੱਕ ਕੇ ਏਦਾਂ ਬਾਲਟੀ ਪੈ ਗਈ ਇਹਦੀ, ਫੇਰ ਰੋਂਦਾ ਸੀ।
ਮੰਨੂ, ਮੈਂ ਕੁੱਟਣਾ ਤੈਨੂੰ।
ਕਿਉਂਕਿ ਇਹਦੇ ਟਾਇਰ ਹੈਗੇ ਛੋਟੇ, ਹੁਣ ਇਹ ਡਿੱਗ ਜਾਂਦੀਆਂ, ਵੇਖ ਲਾ।
ਗੱਡੀ ਆਈ ਮੈਂ।
ਸੁਣਦਾ ਨਹੀਂ, ਕਹਿੰਦਾ ਗੱਡੀ ਚਲਾਈ ਮੈਂ।
ਮੈਂ ਭਾਈ ਨੂੰ ਦੇ ਦੇਣੀ ਆ ਸਾਈਕਲ ਹੀ ਆ। ਖਿਲਾਉਣੇ ਖਿਲਾਉਣੇ ਇਹਦੇ ਕੀ ਕਰਨੇ ਆ ਬੇਕਾਰ।
ਹੋਰ।
ਦੇ ਦਈਏ ਭਾਈ ਨੂੰ?
ਬੇਕਾਰ ਹੀ ਆ।
ਇਹਨੂੰ ਭਾਈ ਨੂੰ ਦੇ ਦਈਏ।
ਚਲੋ।
ਆ ਗਾਲਾਂ ਹੈ।
ਕੱਪੜੇ ਕੱਪੜੇ ਉਹਨੂੰ ਰੁਕ ਜਾਈਏ ਤਹਿ ਲਾਉਣ ਲਈ ਕਿ ਪਹਿਲਾਂ ਸੁੱਕ ਗਏ ਹੋਣੇ।
ਗਿੱਲੇ ਆ ਕਿ ਸੁੱਕ ਗਏ?
ਫਿਰ ਮੈਂ ਕਿਚਨ ਵੀ ਸਾਫ਼ ਕਰਨੀ ਆ ਹਜੇ।
ਇਹ ਤਾਂ ਮੈਂ ਵੀ ਕਿਹਾ ਭਾਂਡੇ ਭੁੰਡੇ ਕੱਢ ਲਈਏ, ਦਾਲ ਦਾਲ ਤੜਕਣੀ ਆ।
ਆਹ ਦਾਲ ਤੁੜਕੀ ਨੀ ਆ।
ਵਿਕਰਾਂ ਨੂੰ ਉਦਾਂ ਹੀ ਦੇਤੀ।
ਹਾਏ
ਉਹ ਨਾ ਜਿਹੜੀ ਸਗ ਉਹ ਤੁੜਕੀ ਪਈ, ਤੂੰ ਉਹ ਦਿੰਦੀ ਉਹਨੂੰ।
ਹਾਏ, ਉਹ ਵਿਚਾਰਾ ਤਾਂ ਹੀ ਕਹਿੰਦਾ ਸੀ, ਕਹਿੰਦਾ ਦਾਲ ਪਾਣੀ।
ਮੈਂ ਮੈਂ ਉਹ ਕਹੀ ਜਾਂਦੀ ਪਾਣੀ ਪਾਣੀ ਕਹੀ ਜਾਂਦਾ ਆ, ਤੇ ਇਹਨੇ ਦਾਲ ਦਿੱਤੀ ਕਿਹੜੀ? ਮੈਂ ਪੁੱਛਿਆ ਨੀ ਫੇਰ ਤੈਨੂੰ।
ਹਾਏ, ਉਹਨੂੰ ਭੁੱਖ ਲੱਗੀ ਸੀ।
ਤੇ ਦਾਲ ਜਿਹੜੀ ਤੁੜਕੀ ਤੇ ਤੂੰ ਉਹ ਦਿੰਦੀ ਉਹਨੂੰ ਸਵੇਰੇ।
ਚੱਪਲ।
ਦਿਮਾਗ ਤੇਰਾ ਨੀ ਕੰਮ ਕੀਤਾ ਤੇ ਫਿਰ।
ਓ ਮੈਨੂੰ ਤਾਂ ਪਤਾ ਹੀ ਨਹੀਂ ਵੀ ਉਹ ਦਾਲ ਤੁੜਕੀ ਨਹੀਂ ਆ।
ਉਹ ਚ ਤਾਂ ਚੱਜ ਨਾਲ ਖਰੇ ਲੂਣ ਨਾ ਮਿਰਚ ਦੇਖਿਆ ਹੋਵੇ।
ਉਹ 'ਚ ਤਾਂ ਕੁਛ ਵੀ ਨਹੀਂ, ਮੈਂ ਕਿਹਾ ਚਿੱਟੀ ਚਿੱਟੀ ਦਾਲ ਆ।
ਸਾਰਾ ਕੁਛ ਉਹਦਾ ਉੱਪਰ ਉੱਪਰ ਫੇਰ ਬਾਹਰ ਨਿਕਲ ਗਿਆ। ਮੈਂ ਕਿਹਾ ਤੜਕਾ ਲਾਉਣਾ, ਫੇਰ ਸਾਰਾ ਕੁਝ ਪਾ ਦਾਂਗੇ।
ਮੈਂ ਤਾਂ ਦੱਸ।
ਤੈਨੂੰ ਨੀ ਪਤਾ ਏਡੀ ਛੇਤੀ ਤੜਕਾ ਕਿੱਥੋਂ ਲੱਗ ਗਿਆ।
ਮੈਂ ਕਿਹਾ ਤੁੜਕਾ ਮੰਮੀ ਨੇ ਨਾਲ ਹੀ ਭਲਾ ਲਾਤਾ ਮੈਂ।
ਲਾਇਆ ਤਾਂ ਉਹਨੂੰ ਦੂਜੀ ਨੂੰ ਆ।
ਉਹ ਦੇਖਿਓ, ਉਹ ਦੇਖਿਓ, ਆ ਜਾਓ ਤੁਹਾਨੂੰ ਦਿਖਾਵਾਂ, ਆ ਜਾਓ ਦਿਖਾਵਾਂ।
ਆਹੋ, ਘਰ ਬਣਾਉਂਦੀ ਆ ਆਪਣਾ। ਉਹ ਪਤਾ ਮੈਂ ਅੱਗੇ ਢਾਹਤਾ ਸੀਗਾ, ਇਹਦੇ ਆਂਡੇ ਟੁੱਟ ਗਏ, ਮੈਨੂੰ ਫੜ ਗਈ ਸੀ ਇਹ।
ਆ ਦੇਖਿਓ ਵੀ, ਆਹ ਦੇਖਿਓ ਘਰ ਬਣਾਉਂਦੀ, ਆਹ ਦੇਖਿਓ ਘਰ ਬਣਾਉਂਦੀ। ਇਹ ਆਹ ਦੇਖ, ਇਹ ਦੋ ਆ।
ਇਹ ਠੁੰਗੇ ਬਹੁਤ ਮਾਰਦੀ ਆ। ਦੋ ਆ, ਜੋੜਾ ਹੀ ਆ, ਇਹਨੇ ਇੰਨਾ ਘਰ ਬਣਾਤਾ।
ਬੰਨੂ, ਤੇਰਾ ਕਾਕੂ ਸੁੱਤਾ, ਪਾਪਾ ਸੁੱਤਾ ਤੇਰਾ।
ਆਹ ਦੇਖ ਲਾ, ਉਹਨੇ ਕਿੰਨਾ ਸੋਹਣਾ ਬਣਾ। ਉਦੋਂ ਵੀ ਇੱਥੇ ਹੀ ਬਣਾਉਂਦੀ ਸੀ। ਮੈਂ ਕੋਲ ਆਂਡੇ ਸੀ ਭੈਣੇ ਵਿੱਚ ਦਿੱਤੇ, ਪਤਾ ਨੀ ਲੱਗਾ।
ਆਹ ਦੇਖੋ ਵੀ ਘਰ ਬਣਾਉਂਦੀ, ਆਹ ਦੇਖੋ।
ਮੈਂ ਡੰਡਾ ਮਾਰ ਕੇ ਝਾੜਦੇ, ਆਂਡੇ ਟੁੱਟ ਗਏ ਉਹਨਾਂ ਦੇ। ਫੇਰ ਮੇਰੇ ਇੰਨੇ ਠੂੰਗੇ ਮਾਰੇ ਨੀ, ਇਹਨੂੰ ਆਉਣ ਥੋੜੀ ਦਿੰਦੀਆਂ ਸੀ ਇਹ ਇਹਨੂੰ।
ਫੇਰ ਆਦੇ ਬੈਠੇ ਮਨਵੀਰ, ਮਨਵੀਰ ਕੀ ਕਹਿੰਦੇ?
ਉਹਨੂੰ ਦੇਖਣ ਲੱਗੀ ਮੈਂ।
ਦੇਖਿਓ, ਇਧਰੋਂ ਅੱਗ ਵਗੈਰਾ ਵੀ ਲਾਤੀ ਆ। ਜਿਹੜਾ ਰਹਿੰਦਾ ਚੱਪਲ ਵਾਲਾ, ਚੱਪਲ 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 ਵਾਲਾ ਪੁੱਤ।
ਨਹੀਂ ਆਪ ਜਾਈ।
ਨਹੀਂ ਪੁੱਤ, ਚੱਪਲ ਪਾ ਕੇ ਜਾਣਾ ਪੈਣਾ ਤੈਨੂੰ, ਏਦਾਂ ਨਹੀਂ ਜਾ ਹੋਣਾ, ਚੱਪਲ ਪਾ ਜਾ ਮੇਰਾ ਪੁੱਤ। ਇੱਧਰ ਸਾਡੀ ਗੱਡੀ ਖੜੀ ਆ। ਹਾਂਜੀ ਭਾਜੀ।
ਵਾ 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 ਵਾ।
ਨਹੀਂ, ਮੇਰੀ ਗੱਲ ਸੁਣੋ। ਦੇਖਿਓ ਲੰਮੇ ਪੈਂਦਾ। ਨਾ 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 ਨਾ, ਹੈ ਨੀ।
ਇਹਨਾਂ ਨੇ ਚਿੜੀਆਂ ਘਰ ਕਿੱਥੇ ਬਣਾਉਂਦੀਆਂ? ਚਿੜੀਆਂ ਘਰ ਕਿੱਥੇ ਬਣਾਉਂਦੀਆਂ ਪਈਆਂ? ਬਿੱਲੀਆਂ ਕਿੱਥੇ? ਬਿੱਲੀਆਂ ਸੱਚ, ਬਿੱਲੀਆਂ ਦੇ ਕੇ ਆ ਹੈਗੀਆਂ ਭਲਾ ਉੱਥੇ ਹੁਣ?
ਤੇ ਹਦੋ।
ਚਲੋ। ਕੀ ਹੋਇਆ ਅੰਮਾ?
ਮੈਂ ਕਿਹਾ ਸਬਜ਼ੀ ਘਰੋਂ ਹੀ ਤੋੜ ਕੇ ਵੇਚਦੀ ਪਈ ਉੱਥੇ ਬਹਿ ਕੇ।
ਹੂੰ, ਚਲ ਆਇਆ, ਦੇਖ ਕੇ ਆਈਏ ਬਿੱਲੀ। ਨੰਨੂ ਸਾਡਾ ਕਹਿੰਦਾ ਅਸੀਂ ਬਿੱਲੀ ਦੇਖਣ ਜਾਣੀ। ਇਹਨੂੰ ਜੇ ਬਾਹਰ ਦੀ ਛੇੜ ਪੈ ਗਈ ਨਾ, ਇਹਨੇ ਕਹਿਣਾ ਵੀ ਮੈਨੂੰ ਬਾਹਰ ਘੁੰਮਣ ਲਈ ਗੱਡੀ ਦਿਓ। ਤੁਰਦਾ ਦੇਖ ਲਓ। ਕਿੱਥੇ ਆਵਾਂ?
ਆਇਆ।
ਬੈਡ ਦੇਖਣ ਜਾਂਦਾ।
ਉੱਥੇ।
ਨੰਨੂ, ਪਾਪਾ ਦੇ ਕੱਪੜੇ ਡਿੱਗ ਗਏ, ਚੱਕਿਓ।
ਆਪ ਚੁੱਕੋ।
ਚੱਕ ਦੋ ਤਾਂ ਮੈਂ ਤੇਰੇ ਵੀ ਥੱਲੇ ਡੇਗ ਦੇਣੇ ਕੱਪੜੇ ਫੇ। ਚੱਕ ਦੋ ਪਲੀਜ਼, ਆਪ ਮੇਰੇ ਵੀ ਕੱਪੜੇ ਚੱਕ ਦੋ।
ਗੁੱਗਾ ਗੁੱਗਾ।
ਕਿਆ ਕਰਨਾ ਨਾ।
ਕਿੱਦਾਂ?
ਇੱਥੇ ਤਾਂ ਲੰਘਦੇ ਵੜਦੇ ਪੈਂਦੇ ਦੀਂਹਦੇ ਆ, ਜਦੋਂ ਉੱਧਰ ਚੱਲ ਗਏ ਫੇਰ ਨੀ।
ਅਸੀਂ ਅੱਜ ਬੈਠੇ ਬਹੁਤ ਟਾਈਮ ਬਾਅਦ ਬਾਹਰ। ਜਦੋਂ ਸਾਡੀ ਸਬਜ਼ੀ ਦੀ ਰੇਹੜੀ ਲੱਗਦੀ ਹੁੰਦੀ ਸੀ, ਅਸੀਂ ਬਾਹਰ ਬਹਿੰਦੇ ਹੁੰਦੇ ਸੀ।
ਉਦੋਂ ਬੈਠੀ ਦਾ।
ਉਦੋਂ ਇੰਨੀ ਇੰਨੀ ਧੁੱਪ ਪੈਣੀ, ਓ ਮਾਈ ਗੋਡ, ਬੜੀ ਧੁੱਪ ਹੁੰਦੀ ਸੀ। ਹੁਣ ਦੇਖੋ ਠੰਡਾ ਹੋਇਆ ਪਿਆ ਮੌਸਮ।
ਉਹ ਉਦਣ ਸਾਨੂੰ ਬਹਿਣਾ ਭਾਰੀ ਕਰ ਦੇਣਾ।
ਬਹਿਣਾ ਭਾਰੀ ਹੋ ਜਾਂਦਾ ਸੀ। ਮੈਨੂੰ ਮੈਨੂੰ ਡਰ ਆ।
ਚਾਦਰ ਵੀ ਸਾਡੀ ਕੋਈ ਲਾਹ ਕੇ ਲੈ ਗਿਆ, ਬੇੜਾ ਗਰਕ।
ਆਹੋ, ਵਿਕਰਮ ਸੁੱਤੇ ਹੋਏ ਆ ਤੇ ਉਹ ਜਿਹੜੀ ਆ ਬੂਹਾ ਖੜਕਦਾ ਆ।
ਇਹ ਉਹ ਪਤਾ ਨੀ ਕਿਹਦੇ ਨੇਕ ਲੱਗ ਗਈ, ਮਿੰਟੋ ਮਿੰਟ ਹੀ ਕੋਈ ਲੈ ਗਿਆ ਲੱਗਦਾ, ਉਹ ਬਾਂਸ ਨੀ ਗਿਆ।
ਹਾਏ, ਉਹ ਦੇ ਉਹ ਦੇ ਤੋਂ ਜਾ ਹੀ ਨਹੀਂ ਹੋਣ ਡਈ।
ਆਈ ਕੀ ਕਰੀਏ?
ਚੱਕ ਹੀ ਨਹੀਂ ਹੁੰਦੀ ਵਿਚਾਰੇ ਕੋਲੋਂ।
ਕਿਸੇ ਨੂੰ ਰੋਕ ਕੇ ਫੇਰ ਚੁਕਾਵੇ ਫੇਰ ਆ।
ਜੇ ਵਿਕਰਮ ਹੁੰਦਾ ਉੱਠਿਆ ਤਾਂ ਉਹਨੂੰ ਕਹਿ ਦੇਣਾ ਸੀ।
ਭਾਰੀ ਆ ਭਰੀ।
ਹਾਏ, ਬਹੁਤ ਭਰੀ ਭਾਰੀ ਆ ਉਹ ਦੇਖੋ, ਭਰੀ ਭਰੀ ਦੇਖੋ ਕਿੰਨੀ ਭਾਰੀ ਉਹ।
ਬੱਦਲਵਾਈ ਕਰਕੇ, ਬੱਦਲ ਦੇਖ ਕੇ ਤੇ ਜ਼ਿਆਦਾ ਪਾ ਰਿਹਾ ਆ ਉਹ।
ਹਾਂ, ਹਾਏ ਰੱਬਾ।
ਹੁਣ ਜਾਣ ਨੀ ਡਿਆ, ਭਾਰੀ ਆ ਤੂੰ। ਆਹੋ, ਕਿਸੇ ਨੂੰ ਕਹਿ ਦਈਏ ਤਾਂ ਉੱਥੇ ਇੰਨੇ ਬੰਦੇ ਆ ਪਰੇ।
ਵਿਚਾਰਾ ਚੱਕੂਗਾ ਕਿੱਦਾਂ ਉਹ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਉੱਥੋਂ ਵੀ ਰੱਖ ਕੇ ਲਿਆਇਆ ਇਹ ਇਕੱਲਾ ਹੀ।
ਕੱਲਾ ਹੀ ਰੱਖ ਕੇ ਲਿਆ?
ਤਾਂ ਹੋਰ ਉਹ ਉੱਧਰੋਂ ਆਇਆ, ਉਹ ਦੇਖ ਚੱਕ ਲਿਆ। ਆਵਾਜ਼ ਮਾਰਾਂ।
ਫਿਰ ਉਹ ਵੀ ਡਿੱਗ ਜਾਣਾ ਫਿਰ।
ਸਾਈਕਲ ਤੇ ਰੱਖੂਗਾ ਫੜ ਕੇ ਸਾਈਕਲ ਹੋਈ। ਉਹਦੇ ਤਾਂ ਬੰਦੇ ਜਾਂਦੇ ਹੈਗੇ, ਬੰਦਾ ਬਾਜ ਮਾਰ।
ਹੂੰ, ਆਹੋ, ਉਹੀ ਤਾਂ।
ਆ ਇੱਥੇ ਹੈਗੇ ਤਾਂ ਆ ਖੂਹ ਵਾਲਿਆਂ ਰੇਤਾ ਬਜਰੀ ਵਾਲੇ।
ਨੰਨੂ ਖੇਡਦਾ ਪਿਆ ਅੰਦਰ। ਆ ਰੁਕ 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 ਭਾਈ, ਰੁਕ ਜਾ ਰੁਕ ਜਾ ਰੁਕ ਜਾ ਰੁਕ ਜਾ।
ਆ ਦੇ ਹਾਂ। ਰੁਕ ਭਰਾਵਾ, ਨਾਲ ਪਲਾਸਟਰ ਜੀ ਦੇਵਾਂ।
ਦੇ ਦੋ ਦੇ ਦੋ।
ਗੱਤੇ ਦੇਣੇ ਆ ਹੁਣ। ਬੋਲੂਗਾ ਤਾਂ ਨਹੀਂ।
ਉਹਨੇ ਕੀ ਬੋਲਣਾ, ਦੇ ਦੋ।
ਦੋਨੇ ਐਸੀ ਦੇ ਵੀ ਤਾਂ ਉਹ।
ਹੋਰ ਜੀ ਵੀ ਅਸੀਂ ਲੱਗਿਆ ਸਮਾਨ ਖਰੀਦਣ। ਅੰਕਲ, ਸਟੀਲ ਬੁੱਲ ਦੇ ਦੋ।
ਅੰਕਲ, ਡੱਬਿਆਂ ਦਾ ਕੀ ਰੇਟ ਆ?
ਕਿਹੜਾ?
ਉਹ ਜਿਹੜੇ ਆ ਪਲਾਸਟਿਕ ਦੇ ਡੱਬੇ।
ਆਹ ਇਹ ਤੀਹ ਰੁਪਏ ਦਾ ਇੱਕ ਹੈ।
ਹੂੰ।
ਦੋ
ਜੀ ਵੀ ਆ ਆਪਾਂ ਲੈ ਲਿਆ ਸਮਾਨ ਆ ਦੇਖੋ, ਤੇ ਹਜੇ ਆਪਾਂ ਹੋਰ ਵੀ ਸਮਾਨ ਖਰੀਦਣਾ।
ਹੋਰ ਕੀ ਲੈਣਾ ਜੀ?
ਹੋਰ
ਆਹ
ਹਾਂਜੀ, ਇੱਕ ਹਾਂ ਦੇ ਦੋ। ਸਹੀ ਸਹੀ ਲਾ ਲਿਓ ਅੰਕਲ ਸਾਰਿਆਂ ਦੇ ਰੇਟ।
बिल्कुल सही लगाना।
ਬਸ ਇਹੀ ਅੰਕਲ ਸਮਾਨ ਇੰਨਾ ਕੀ ਆ?
और फिर अंदर टोकरी उकरी लेना तो अंदर हैगा। की की लेना पूछे, मग ले लो, टॉयलेट ब्रश है, पोछा है, वाइपर है, और की लेना?
ਮੱਗ ਤਾਂ ਹੈਗੇ ਆ, ਪੋਚਾ ਵੀ ਹੈਗਾ, ਵਾਈਪਰ ਵਾਈਪਰ ਦਾ ਰੇਟ ਦੱਸੋ ਕੀ ਆ?
देखो जी, वाइपर ओरिजिनल वाला, अगर एक गलत निकल जाओगा ना, मैं रोज इधर से लांग दे वापसी दे देना, मैं पैसे मोड़ दे देंगे, ठीक है? ये बात नहीं है कि गलत सौदा। दो किलो आठ सौ ग्राम, बीस रुपये हो गया इसका, बीस रुपये।
ਕਿੰਨਾ?
ਨਾ।
और इनका हो गया एक सौ।
ਆਪ ਇੰਨਾ ਮਹਿੰਗਾ ਸਮਾਨ।
नहीं जी, महंगा कोई भी नहीं लगाना, महंगे वाली काम नहीं होता। अगर सारे नु अभी सारे को मालूम हैगा, ये नहीं है कि बस ज्यादा रेट बोलेंगे तो फिर आगे बंदे खड़ा नहीं।
ਲੋ ਜੀ, ਮੰਨੂ ਨੇ ਵੀ ਤਿਆਰੀ ਫੜ ਲਈ ਆਪਣੀ। ਕਹਿੰਦਾ ਮੈਂ ਸੈਂਡਲ ਪਾ ਕੇ ਜਾਣਾ।
ਹਾਂਜੀ ਭਾਜੀ, ਕਿੱਥੇ ਚੱਲੇ?
ਕੀ ਕਹਿੰਦਾ?
ਗੱਡੀ। ਕਹਿੰਦਾ ਰੁਕ, ਬੀਬੀ ਨੂੰ ਪਾ ਕੇ ਆਇਆ, ਰੁਕ, ਬੀਬੀ ਨੂੰ ਪਾ ਕੇ ਲੈ ਕੇ ਆਇਆ। ਉੱਥੋਂ ਚੱਕ ਕੇ ਨਾ ਇਹ ਥੱਲੇ ਆਦੇ ਕਹਿੰਦਾ ਲੈ ਆਉਂਦਾ। ਉਹਦੇ ਕਹਿੰਦਾ ਰੁਕ, ਬੀਬੀ ਨੂੰ ਲੈ ਕੇ ਆਇਆ। ਹਾਂਜੀ ਜੀ, ਜਿਹੜੇ ਆਪਣੇ ਜਿਹੜੇ ਬਰਤਨ ਸੀਗੇ ਆਪਾਂ ਕਿਹਾ ਵੀ ਸਾਰੇ ਉਹ ਵੀ ਕੱਢ ਲਈਏ ਹੁਣ, ਤੇ ਬਸ ਇਹਨਾਂ ਦਾ ਹੀ ਖਲਾਰਾ ਸੀਗਾ ਇੱਕ, ਬਾਕੀ ਸਾਰਾ ਕੁਝ ਹੋ ਗਿਆ ਕੰਮ। ਸਾਬਣ,
ਹੈਂ।
ਭਾਂਡੇ ਵਾਲਾ ਸਾਬਣ
ਉੱਥੇ ਹੈਗੀ ਬਾਥਰੂਮ ਚ।
ਨਾ ਆ
ਹੁਣ ਭਾਈ ਵੀ ਦੇ ਲਿਆ। ਹੁਣ ਫਿਰ ਉਹ ਭਾਂਡੇ ਕਾਹਨੂੰ ਮਾਂਜਣੇ?
ਦੇ ਇਹਦੀ ਸਮੈਲ ਆਉਂਦੀ ਜ਼ਿਆਦੀ ਹੈ ਵੀ ਦਾਲ ਦੀ।
ਨਹੀਂ, ਭਾਂਡੇ ਹੁਣ ਮਾਂਜਣੇ ਤੇ ਸਾਬਣ ਦਾ ਵਿੱਚ ਐਲੀਮੈਂਟ ਹੈਗਾ।
ਦੇ ਦੇਤੀ ਆ,
ਦੇਖ ਲੈ ਕਿਤੇ ਟਿੱਕੀ ਹੋਵੇ ਤਾਂ।
ਜੇ ਕਿਤੇ ਟਿੱਕੀ ਟੁੱਕੀ ਮਿਲ ਜੇ।
ਜਾਂ ਬੱਲੇ ਰੱਖੇ, ਮੈਂ ਮਾਂਜ ਲਵਾਂ, ਤੂੰ ਧੋਈ ਜਾ। ਕਿ ਨਹੀਂ? ਇੱਕੋ ਹੀ ਲੱਗਣ ਦੇ।
ਥੱਲੇ ਖਲਾਰਾ ਪੈ ਜਾਣਾ। ਕੋਈ ਨਾ, ਕਰਦੇ ਕੰਮ ਆਪਾਂ, ਦੇਖ ਲਈਏ ਸਾਬਣ ਵੀ।
ਨਹੀਂ ਹੈਗਾ ਬ్రో। ਚਲੋ ਜੀ, ਕਰ ਲਓ ਘਿਓ ਨੂੰ ਭਾਂਡਾ। ਔਖਾ ਖਤਮ ਹੋ ਗਿਆ, ਖਤਮ।
ਹੁਣ ਫੇਰ ਸਰਫ ਵੀ ਹੈ ਨੀ ਹੈਂ, ਤੇ ਫੇਰ ਭਾਂਡੇ ਹੁਣ ਕੀ ਕਰਨੇ ਆ? ਉਹ ਜਿਹੜੇ ਆ ਹੀ ਮਾਂਜ ਲਾ ਚਾਰ, ਉਹ ਸਵੇਰੇ ਮਾਂਜ ਲਾਂਗੇ ਤੇ ਮੰਗਾਉਣੇ ਆਉਣੇ ਨੀ। ਇਹ ਫੇਰ ਲੈ ਆਂਦੇ ਸਰਫ ਤੇ ਮਾਂਜ ਲੈਣੇ ਹੋਰ ਕੀ। ਮੈਂ ਸਰਫ ਕਾਹਤੋਂ ਗੰਢੇ ਗੁੰਡੇ ਬਾਬੇ ਹੁਣ ਕਿਹੜੇ ਮਾਂਜਦੇ ਸਾਬਣੇ ਨੀ ਭਾਂਡੇ ਕਾਹਨੂੰ ਮਾਂਜਣੇ।
ਹਾਂ।
ਉਹ ਦੇ ਉਹ ਸਿੱਟ ਦਿੱਤਾ ਉਹਨੇ ਵਿੱਚ।
ਆਹਾ ਆਹਾ
ਪਤਾ ਕੀ ਕੀਤਾ ਉਹਨੇ? ਜਿਹੜੇ ਮੋਟਰ ਹੁੰਦੀ ਆ ਸਪਰੇਅ ਆ ਵਿੱਚ, ਉਹ ਜਿਹੜਾ ਬੁਰਸ਼ ਵਾਲਾ, ਬੁਰਸ਼ ਦੀ ਡੰਡੀ ਨੀ ਹੈਗੀ ਲਈ ਫਿਰਦਾ ਸੀ, ਉਹਦੇ ਵਿੱਚ ਮੋਟਰ ਤੇ ਸਿੱਟਿਆ ਆ ਵਿੱਚ ਦੀ। ਮੈਂ ਰੱਖਿਆ ਸੀ, ਮੈਂ ਕਿਹਾ ਚੱਲ ਉਹਨੂੰ ਚੜਾਉਂਗੀ, ਵਿੱਚ ਵਗਾਇਆ।
ਕੀ ਕਰਾਂ ਮੈਂ ਇਸ ਮੁੰਡੇ ਦਾ?
ਜੇ ਵਿੱਚ ਸੱਪ ਹੋਵੇ ਤੇਰੇ ਦੰਦੀ ਵੱਢ ਦੇਵੇ ਫੇਰ। ਲੈ ਡੰਡਾ ਕਿੱਥੇ ਸੱਟ ਕੇ ਆਇਆ? ਕੱਢ ਕੇ ਲਿਆ। ਜਿੰਨੇ ਕਰਦਾ ਪੁੱਠੇ ਕੰਮ ਕਰਦਾ। ਦੇਖੀ ਪਿੱਛੇ ਜਾ ਕੇ ਉਹਦੇ ਵਿੱਚ ਪਾ ਕੇ ਆਇਆ ਮੋਰੀ ਦੇ। ਉਹਨੂੰ ਪਤਾ ਸੀ ਵੀ ਉੱਥੇ ਗਲੀ ਆ। ਲਿਆ ਮੈਂ ਗੰਢੇ ਕੱਟਾਂ। ਹਾਂ, ਸਬਜ਼ੀ ਉਹ ਮੈਂ ਵਾਹਣੀ ਆਹ ਵੀ ਕਰ ਦੇਣੀ ਵੇ। ਆਹ ਦੇ
ਆਲੂ ਵੀ ਕਰ ਦੋ।
ਨਹੀਂ ਸੋਹਣੀ ਸਮੈਲ ਕਿੱਦਾਂ ਆ ਵੀ ਦਾਲ ਕੌਲੀ ਚ ਪਾ ਲਈ, ਆ ਵੀ ਮਾਂਜ ਦੇ।
ਹਮ।
ਫਰਾਈ ਵੀ ਕਹਿੰਦੀ ਚਾਹ ਦੇ ਦੇ ਗਰਮ ਕਰਕੇ। ਵਿਕਰਮ
ਵਿਕਰਮ ਨੂੰ ਪੁੱਛੋ, ਤੂੰ ਕਿ ਪ੍ਰੀਤੀ ਕਹਿੰਦੀ ਸੇਵੀਆਂ ਬਣਾ ਦਵਾਂ।
ਦੁੱਧ ਵਾਲਾ ਮੈਂ ਤਾਂ ਸਵੇਰ ਦਾ ਪੈਕਟ ਵਾਲਾ ਹੀ ਪਾਇਆ ਜਿੰਨਾ ਪਾਇਆ। ਪਿਆ ਨਹੀਂ ਸੀ ਕੋਈ ਮੈਨੂੰ।
ਤੂੰ ਕਿ ਸੇਵੀਆਂ, ਤੂੰ ਕਿ ਸੇਵੀਆਂ ਬਣਾ ਬਣਾ ਦਵਾਂ? ਦਿੰਨੀ ਬਣਾ ਕੇ, ਰੁਕ ਜਾ, ਬਣਾਉਣੇ। ਸਾਰੇ ਜਾਣੇ ਖਾ ਲਓ ਸੇਵੀਆਂ, ਬਣਾ ਕੇ ਦਿੰਨੀ ਆ। ਮੈਂ ਅੱਜ ਘਰ ਦਾ ਥੋੜਾ ਜਿਹਾ ਸਮਾਨ ਲਿਆ, ਗ੍ਰਾਈਂਡ ਵਗੈਰਾ ਲਿਆ ਆ, ਤੇ ਗ੍ਰਾਈਂਡ ਵਗੈਰਾ ਹੈ ਨਹੀਂ ਸੀਗਾ, ਟੁੱਟ ਗਿਆ ਉਹ ਵਾਲਾ ਦੂਜੇ ਵਾਲਾ, ਸੋ ਇਸ ਕਰਕੇ ਆਪਾਂ ਚਲੋ ਵੀ ਧੋ ਲਈਏ ਭਾਂਡੇ ਵਗੈਰਾ। ਹਾਂਜੀ ਜੀ, ਹੁਣ ਆਪਾਂ ਬਣਾਉਂਦੇ ਪਏ ਸੇਵੀਆਂ। ਸਾਰੀ ਸਫਾਈ ਵਗੈਰਾ ਕਰ ਦਿੱਤੀ ਆ ਤੇ ਇੱਕ ਪਾਸੇ ਦੁੱਧ ਰੱਖਿਆ ਹੋਇਆ, ਇੱਕ ਪਾਸੇ ਸੇਵੀਆਂ ਲਈ ਦੁੱਧ ਰੱਖਿਆ ਹੋਇਆ। ਤੇ ਹੁਣ ਆਪਾਂ ਸੇਵੀਆਂ ਬਣਾਈਏ, ਸਾਰਿਆਂ ਨੇ ਖਾਣੀਆਂ ਏ। ਤੇ ਆਪਾਂ ਸੋਚਿਆ ਵੀ ਸਭ ਨੂੰ ਸੇਵੀਆਂ ਖਵਾਈਆਂ ਜਾਏ। ਮੰਮੀ ਕਹਿੰਦੇ ਅੱਜ ਮੈਂ ਵੀ ਖਾਣੀ ਆ, ਮੈਂ ਕਿਹਾ ਚਲੋ ਤੁਹਾਡੇ ਲਈ ਵੀ ਬਣਾਉਂਦੇ ਆ, ਖਾ ਕੇ ਦੇਖਿਓ ਮੇਰੇ ਹੱਥ ਦਾ। ਸਾਰੇ ਜਣੇ ਬਣਾਇਆ ਕਰੋ ਵੀ ਆਪਣੇ ਆਪਣੇ ਘਰੇ। ਮਿੱਠਾ ਹੁਣ ਪਤਾ ਨਹੀਂ ਕਿੱਦਾਂ ਦਾ ਖਾਣਾ ਇਹਨਾਂ ਨੇ, ਬਟ ਮੈਂ ਲਾਈਟ ਜਿਹਾ ਪਾਉਂਗੀ, ਇੰਨਾ ਨਹੀਂ ਸਹੀ ਲੱਗਦਾ ਇਹਦੇ 'ਚ। ਆ ਲਓ ਵੀ ਬਿੱਕੂ, ਬਿੱਕੂ ਗਰਮ ਆ, ਧਿਆਨ ਨਾਲ। ਕੋਲਾ ਗਰਮ ਆ, ਧਿਆਨ ਨਾਲ, ਠੀਕ ਆ? ਦੇਖ ਲਿਓ ਖਾ ਕੇ। ਆ ਲਓ ਮੰਮੀ। ਕੀ
ਪੀਣੀ।
ਸਵਾਦ ਆ?
ਤਾਂ ਹੈ ਹੀ ਨਹੀਂ ਉਹ।
ਮਿੱਠਾ ਹੈ ਨਹੀਂ?
ਕਿੱਥੇ ਆ?